1 2 3 4। ਓਏ ਚਾਂਦੀ ਦੀਆਂ ਝਾਂਜਰਾਂ ਨੀ ਚਾਂਦੀ ਰੰਗੀ ਏ ਨੀ, ਤੇਰੇ ਗੋਰਿਆਂ ਪੈਰਾਂ 'ਚ ਜੱਟ ਪਾਉਣ ਨੂੰ ਫਿਰੇ।
ਛੱਡ ਦੇ ਟਰਾਈਆਂ, ਛੱਡ ਲਾਉਣੇ ਵਸ ਕੇ ਵੀ ਗੱਲ ਬਣਨੀ ਨੀ ਜਿਹੜੀ ਤੂੰ ਬਣਾਉਣ ਨੂੰ ਫਿਰੇ।
ਓ ਚਾਂਦੀ ਦੀਆਂ ਝਾਂਜਰਾਂ ਨੀ ਚਾਂਦੀ ਰੰਗੀ ਏ ਨੀ, ਤੇਰੇ ਗੋਰਿਆਂ ਪੈਰਾਂ 'ਚ ਜੱਟ ਪਾਉਣ ਨੂੰ ਫਿਰੇ।
ਛੱਡ ਦੇ ਟਰਾਈਆਂ, ਛੱਡ ਲਾਉਣੇ ਮੱਸ ਕੇ ਵੀ ਗੱਲ ਬਣਨੀ ਨੀ ਜਿਹੜੀ ਤੂੰ ਬਣਾਉਣ ਨੂੰ ਫਿਰੇ।
ਓ ਬੁਰਜ ਖਲੀਫਾ ਉੱਤੋਂ ਪਾਵਾਂਗੇ ਸਟੋਰੀ, ਜੋ ਮੈਂ ਦਿੱਲੀ ਤੋਂ ਡਬਈ ਨੂੰ ਫਲੈਟ ਸਿੱਧੀ ਉੱਡਣੀ।
ਬਹੁਤੇ ਕਲੱਬਾਂ ਵਿੱਚ ਪਾਉਣਾ ਏ ਖਰੂਦ ਜੱਟਾ, ਹੋਰ ਦੱਸ ਕਿਹੜੀ ਤੂੰ ਸ਼ੇਖਾਂ ਦੀ ਮੱਕੀ ਗੁੱਡਣੀ? ਦੱਸ ਤੂੰ ਦੁਬਈ ਵਿੱਚ ਕਿਹੜੀ ਮੱਕੀ ਗੁੱਡਣੀ?
ਓ ਕੰਨ ਕਰ ਨੇੜੇ ਹੋ ਕੇ ਸੁਣ ਮੁਟਿਆਰੇ, ਕੰਨ ਕਰ ਨੇੜੇ ਹੋ ਕੇ ਸੁਣ ਮੁਟਿਆਰੇ, ਜੱਟ ਦਿਲ ਵਾਲਾ ਦੁੱਖੜਾ ਸੁਣਾਉਣ ਨੂੰ ਫਿਰੇ।
ਛੱਡ ਦੇ ਟਰਾਈਆਂ, ਛੱਡ ਲਾਉਣੇ ਮੱਸ ਕੇ ਵੀ ਗੱਲ ਬਣਨੀ ਨੀ ਜਿਹੜੀ ਤੂੰ ਬਣਾਉਣ ਨੂੰ ਫਿਰੇ।
ਓ ਚਾਂਦੀ ਦੀਆਂ ਝਾਂਜਰਾਂ ਨੀ ਚਾਂਦੀ ਰੰਗੀ ਏ ਨੀ, ਤੇਰੇ ਗੋਰਿਆਂ ਪੈਰਾਂ 'ਚ ਜੱਟ ਪਾਉਣ ਨੂੰ ਫਿਰੇ। ਓ ਅਰੇ
ਸਿਰੇ ਦੇ ਸ਼ਿਕਾਰੀਆਂ ਦੇ ਮੇਰੇ ਉੱਤੇ ਅੱਖ ਜੱਟਾ, ਲੰਘਾ ਜਦੋਂ ਕੋਲ ਦੀ ਉਹ ਟੇਢਾ ਟੇਢਾ ਝਾਕਦੇ।
ਗੁਰਕੀਰਤ ਹੈ ਦੱਸਦੀ ਉਹਨਾਂ ਨੂੰ ਮੇਰਾ ਬਗਲੀ ਕਲਾ 'ਚ ਮੈਨੂੰ ਲਵੀ ਸਾਰੇ ਆਖਦੇ, ਬੇਬੇ ਪਿਆਰ ਨਾਲ ਲਵੀ ਲਵੀ ਆਖਦੇ।
ਪਰ ਕਾਰਤੂਸ ਲਾਇਆ ਡੱਬ ਚ ਗਲੋਕ ਵੇ ਤੂੰ ਧੁਰ ਦੀਆਂ ਟਿਕਟਾਂ ਬਣਾਉਣ ਨੂੰ ਫਿਰੇ।
ਓ ਚਾਂਦੀ ਦੀਆਂ ਝਾਂਜਰਾਂ ਨੀ ਚਾਂਦੀ ਰੰਗੀ ਏ ਨੀ, ਤੇਰੇ ਗੋਰਿਆਂ ਪੈਰਾਂ 'ਚ ਜੱਟ ਪਾਉਣ ਨੂੰ ਫਿਰੇ।
ਛੱਡ ਦੇ ਟਰਾਈਆਂ, ਛੱਡ ਲਾਉਣੇ ਮੱਸ ਕੇ ਵੀ ਗੱਲ ਬਣਨੀ ਨੀ ਜਿਹੜੀ ਤੂੰ ਬਣਾਉਣ ਨੂੰ ਫਿਰੇ।
ਲੱਗਦੀ ਤੂੰ ਜਾਨ ਤੋਂ ਪਿਆਰੀ ਜਾਨ ਮੇਰੀ ਏ ਨੀ, ਗੋਰੀਆਂ ਗੱਲਾਂ 'ਚ ਟੋਏ ਪੈਂਦੇ ਜਦੋਂ ਹੱਸਦੀ।
ਲੱਗਦਾ ਦਿਮਾਗ ਤੇਰਾ ਹੋ ਗਿਆ ਖਰਾਬ ਜੱਟਾ, ਮਾਰਨਾ ਪਕਾਈ ਗੱਲ ਹੈ ਨੀ ਤੇਰੇ ਵੱਸ ਦੀ, ਬਣ ਜਾ ਸਿਆਣਾ ਗੱਲ ਹੈ ਨੀ ਤੇਰੇ ਵੱਸ ਦੀ।
ਓ ਦਿਲ ਦੇ ਫਰੇਮ ਵਿੱਚ ਫਿੱਟ ਤੇਰੀ ਫੋਟੋ, ਦਿਲ ਦੇ ਫਰੇਮ ਵਿੱਚ ਫਿੱਟ ਤੇਰੀ ਫੋਟੋ, ਜੱਟ ਦਿਲ ਤੈਨੂੰ ਚੀਰ ਕੇ ਦਿਖਾਉਣ ਨੂੰ ਫਿਰੇ।
ਛੱਡ ਦੇ ਟਰਾਈਆਂ, ਛੱਡ ਲਾਉਣੇ ਮੱਸ ਕੇ ਵੀ ਗੱਲ ਬਣਨੀ ਨੀ ਜਿਹੜੀ ਤੂੰ ਬਣਾਉਣ ਨੂੰ ਫਿਰੇ।
ਓ ਚਾਂਦੀ ਦੀਆਂ ਝਾਂਜਰਾਂ ਨੀ ਚਾਂਦੀ ਰੰਗੀ ਏ ਨੀ, ਤੇਰੇ ਗੋਰਿਆਂ ਪੈਰਾਂ 'ਚ ਜੱਟ ਪਾਉਣ ਨੂੰ ਫਿਰੇ। ਓ।
ਖੇਤੀ ਦੇ ਸ਼ੌਕੀਨ ਸੰਦ ਸਿਰੇ ਦੇ ਬਣਾਏ ਤੁਸੀਂ, ਟੌਪ ਦੀ ਮਸ਼ੀਨਰੀ ਕਿਸੇ ਦੇ ਨਾਲੋਂ ਘੱਟ ਨਹੀਂ।
18 ਕਿੱਲੇ ਪੁਖਰਾਜ, 36 ਕਿੱਲੇ ਚਿੱਪ ਸੋਨਾ, 3 ਮਹੀਨੇ ਤੱਕ ਤਾਂ ਨੋਟਾਂ 'ਚ ਖੇਡੂ ਜੱਟ ਨੀ, 3 ਕੁ ਮਹੀਨੇ ਅੱਜ ਬਣੂ ਕਈ ਲੱਖ ਨੀ।
ਨੇੜੇ ਨੇੜੇ ਤੇਰਾ ਖੰਨਾ ਸ਼ਹਿਰ ਸਮਰਾਲਾ ਵੀ, ਤੂੰ ਮੌਲ ਵਿੱਚ ਜੱਟੀ ਨੂੰ ਘੁਮਾਉਣ ਨੂੰ ਫਿਰੇ।
ਉਹ ਚਾਂਦੀ ਦੀਆਂ ਝਾਂਜਰਾਂ ਨੀ ਚਾਂਦੀ ਰੰਗੀ ਏ ਨੀ, ਤੇਰੇ ਗੋਰਿਆਂ ਪੈਰਾਂ 'ਚ ਜੱਟ ਪਾਉਣ ਨੂੰ ਫਿਰੇ। ਚਾਂਦੀ ਦੀਆਂ ਝਾਂਜਰਾਂ ਨੀ ਚਾਂਦੀ ਰੰਗੀ ਏ ਨੀ, ਤੇਰੇ ਗੋਰਿਆਂ ਪੈਰਾਂ 'ਚ ਜੱਟ ਪਾਉਣ ਨੂੰ ਫਿਰੇ। ਓ ਬਹੁਤ ਸਾਰਾ ਮਾਣ ਹੌਲਦਾਰ ਸਾਹਿਬ ਜਸਵੀਰ ਢਿੱਲੋਂ ਜੀ, ਜਗਮੋਹਨ ਸੰਧੂ ਸਾਹਿਬ ਬਹੁਤ ਸਾਰਾ ਮਾਣ ਕਰਕੇ ਗਏ ਆ। ਆਓ ਜੀ। ਉਹ ਲੱਗਦੀ ਤੂੰ ਜਾਨ ਤੋਂ ਪਿਆਰੀ ਜਾਨ ਮੇਰੀ ਏ ਨੀ, ਗੋਰੀਆਂ ਗੱਲਾਂ 'ਚ ਟੋਏ ਪੈਂਦੇ ਜਦੋਂ ਹੱਸਦੀ।
ਲੱਗਦਾ ਦਿਮਾਗ ਤੇਰਾ ਹੋ ਗਿਆ ਖਰਾਬ ਜੱਟਾ, ਮਾਰਨਾ ਪਕਾਈ ਗੱਲ ਹੈ ਨੀ ਤੇਰੇ ਵੱਸ ਦੀ, ਬਣ ਜਾ ਸਿਆਣਾ ਗੱਲ ਹੈ ਨੀ ਤੇਰੇ ਵੱਸ ਦੀ।
ਉਹ ਦਿਲ ਦੇ ਫਰੇਮ ਵਿੱਚ ਫਿੱਟ ਤੇਰੀ ਫੋਟੋ, ਦਿਲ ਦੇ ਫਰੇਮ ਵਿੱਚ ਫਿੱਟ ਤੇਰੀ ਫੋਟੋ, ਜੱਟ ਦਿਲ ਤੈਨੂੰ ਚੀਰ ਕੇ ਦਿਖਾਉਣ ਨੂੰ ਫਿਰੇ।
ਛੱਡ ਦੇ ਟਰਾਈਆਂ, ਛੱਡ ਲਾਉਣੇ ਮਸਕੇ, ਵੀ ਗੱਲ ਬਣਨੀ ਨੀ ਜਿਹੜੀ ਤੂੰ ਬਣਾਉਣ ਨੂੰ ਫਿਰੇ।
ਉਹ ਚਾਂਦੀ ਦੀਆਂ ਝਾਂਜਰਾਂ ਨੀ ਚਾਂਦੀ ਰੰਗੀ ਏ ਨੀ, ਤੇਰੇ ਗੋਰਿਆਂ ਪੈਰਾਂ 'ਚ ਜੱਟ ਪਾਉਣ ਨੂੰ ਫਿਰੇ। ਚਾਂਦੀ ਦੀਆਂ ਝਾਂਜਰਾਂ ਨੀ ਚਾਂਦੀ ਰੰਗੀ ਏ ਨੀ, ਤੇਰੇ ਗੋਰਿਆਂ ਪੈਰਾਂ 'ਚ ਜੱਟ ਪਾਉਣ ਨੂੰ ਫਿਰੇ।